ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਬਣਾਉਂਦੇ ਹਾਂ ਆਪਾਂ ਮੈਂਗੋ ਤੇ ਕੇਲੇ ਦੇ ਚਾਟ। ਸਭ ਤੋਂ ਪਹਿਲਾਂ ਆਪਾਂ ਕੇਲੇ ਨੂੰ ਛਿੱਲ ਕੇ ਇਸ ਤਰ੍ਹਾਂ ਪੀਸ ਵਿੱਚ ਕੱਟ ਲਏ। ਇਹਨੂੰ ਆਪਾਂ ਇੱਕ ਬਰਤਨ ਦੇ, ਖੁੱਲੇ ਬਰਤਨ ਦੇ ਵਿੱਚ ਪਾ ਲਏ। ਤੇ ਕੇਲੇ ਤੋਂ ਬਾਅਦ ਆਪਾਂ ਅੰਬ ਨੂੰ ਨਿੱਕੇ ਨਿੱਕੇ ਪੀਸ ਆ ਜਿਹੜੇ ਬਣਾ ਲੈਣਾ ਹੈਗਾ। ਇਸ ਤੋਂ ਬਾਅਦ ਆਪਾਂ ਪੀਸ ਕੱਟਣ ਤੋਂ ਬਾਅਦ ਇਹਦੇ ਉੱਪਰ ਆਪਾਂ ਥੋੜਾ ਜਿਹਾ ਚਾਟ ਮਸਾਲਾ ਪਾਵਾਂਗੇ। ਚਾਟ ਮਸਾਲਾ ਪਾ ਕੇ ਇਸ ਤੋਂ ਬਾਅਦ ਆਪਾਂ ਇਹਦੇ ਉੱਪਰ ਥੋੜਾ ਜਿਹਾ ਕਾਲਾ ਨਮਕ ਪਾ ਦਾਂਗੇ ਤੇ ਇਹਨੂੰ ਚਮਚ ਦੇ ਨਾਲ ਨਾ ਵਿੱਚ ਰਲਾ ਦੇਣਾ ਹੈਗਾ। ਤੁਸੀਂ ਵੀ ਇਸ ਤਰ੍ਹਾਂ ਦਾ ਜਿਹੜਾ ਚਾਟ ਆ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਕਿਉਂਕਿ ਅੰਬ ਤੇ ਕੇਲੇ ਹਰ ਇੱਕ ਬੱਚੇ ਦੀ ਪਸੰਦ ਹੁੰਦੀ ਆ। ਇਹਦੇ ਉੱਪਰ ਨਾ ਕਾਲਾ ਨਮਕ ਜ਼ਰੂਰ ਪਾਉਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਜਿਹੜਾ ਆਪਣਾ ਮਿਹਦਾ ਇਹ ਵੀ ਸਹੀ ਰਹਿੰਦਾ ਹੈ ਤੇ ਆਪਣੇ ਕੋਈ ਵੀ ਫਰੂਟ ਆ ਜਾਂ ਕੋਈ ਵੀ ਖਾਣ ਚੀਜ਼ ਉਹ ਚੰਗੀ ਤਰ੍ਹਾਂ ਹਾਜ਼ਮ ਆ ਜਾਂਦੀ ਹੈਗੀ।